ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਇਕਤਾਲੀਵਾਂ ਸਾਲਾਨਾ ਸਮਾਗਮ ਜਿਹੜਾ ਹੈ, ਸਤਾਈ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਸਤਿਗੁਰਾਂ ਦੀ ਕਿਰਪਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਤਾਈ, ਅਠਾਈ, ਉਨੱਤੀ, ਤੀਹ, ਇਹ ਚਾਰ ਦਿਨ ਲਗਾਤਾਰ ਚੁਪਹਿਰੇ ਹੋਣਗੇ ਦੋ ਤੋਂ ਛੇ ਵਜੇ ਤੱਕ, ਗੁਰਦੁਆਰਾ ਸਤਸੰਗ ਸਭਾ ਸਥਾਨ ਬਾਬਾ ਦੀਪ ਸਿੰਘ ਜੀ, ਬਾਜ਼ਾਰ ਲੁਹਾਰਾਂ। ਤੇ ਇੱਕ ਤਰੀਕ ਰਾਤ ਦਾ ਤੇ ਦੋ ਸਵੇਰ ਦਾ ਬੀਬੀ ਕੋਲਾ ਭਲਾਈ ਕੇਂਦਰ, ਤਰਨਤਾਰਨ ਰੋਡ ਵਿਖੇ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੀਰਤਨ ਦਰਬਾਰ ਵੀ ਹੈ, ਕਵੀ ਦਰਬਾਰ ਵੀ, ਸੁਖਮਨੀ ਸਾਹਿਬ ਦੇ ਪਾਠ ਵੀ, ਲੋੜਵੰਦ ਬੀਬੀਆਂ ਨੂੰ ਮਸ਼ੀਨਾਂ ਵੀ ਦਿੱਤੀਆਂ ਜਾਣੀਆਂ, ਹੋਰ ਵੀ ਕਾਰਜ ਹੋਣੇ ਨੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਜਪ ਤਪ ਦੇ ਵਿੱਚ ਲਾਹਾ ਲਈਏ। ਸਤਾਈ ਸਤੰਬਰ ਦੋ ਹਜ਼ਾਰ ਚੌਵੀ ਤੋਂ ਦੋ ਅਕਤੂਬਰ ਦੋ ਹਜ਼ਾਰ ਚੌਵੀ ਇਕਤਾਲੀਵਾਂ ਸਾਲਾਨਾ ਸਮਾਗਮ ਬੀਬੀ ਕੋਲਾ ਜੀ ਭਲਾਈ ਕੇਂਦਰ ਕੇਂਦਰ ਵੱਲੋਂ ਮਨਾਇਆ ਜਾ ਰਿਹਾ। ਵੱਧ ਤੋਂ ਵੱਧ ਲਾਹਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਟਾਈਮ ਟਾਈਮਿੰਗ ਕੀ ਹੋਏਗੀ?
ਦੁਪਹਿਰੀ ਦੋ ਤੋਂ ਛੇ ਵਜੇ ਤੱਕ ਜਿਹੜਾ ਸਤਾਈ, ਅਠਾਈ, ਉਨੱਤੀ, ਤੀਹ, ਇੱਕ ਰਾਤ ਦਾ ਸ਼ਾਮੀ ਛੇ ਵਜੇ ਤੋਂ ਰਾਤ ਗਿਆਰਾਂ ਵਜੇ ਤੱਕ, ਦੋ ਦਾ ਸਵੇਰੇ ਅੱਠ ਵਜੇ ਤੋਂ ਦੁਪਹਿਰੀ ਦੋ ਵਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਸਾਧ ਸੰਗਤ ਜੀ, ਜੋ ਤਕਰੀਬਨ ਇਕਤਾਲੀ ਬਤਾਲੀ ਸਾਲ ਤੋਂ ਸੱਚੇ ਪਾਤਸ਼ਾਹ ਨੇ ਸੰਸਥਾ ਸਾਜੀ, ਸਾਡੇ ਮਹਾਂਪੁਰਖ ਭਾਈ ਗੁਰੂ ਇਕਬਾਲ ਸਿੰਘ ਜੀ ਦੇ ਸਿਰ ਤੇ ਹੱਥ ਰੱਖ ਕੇ ਬੀਬੀ ਕੋਲਾ ਜੀ ਭਲਾਈ ਕੇਂਦਰ ਦਾ ਇਜਾਦ ਹੋਇਆ, ਉਹਦਾ ਸਾਲਾਨਾ ਪ੍ਰੋਗਰਾਮ ਹਰ ਸਾਲ ਪਹਿਲੀ ਤੇ ਦੋ ਅਕਤੂਬਰ ਨੂੰ ਮਨਾਇਆ ਜਾਂਦਾ ਹੈ। ਉਸ ਪ੍ਰੋਗਰਾਮ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਸਤਾਈ, ਅਠਾਈ, ਉਨੱਤੀ, ਤੀਹ ਤਰੀਕ ਨੂੰ ਛੋਟੇ ਸ਼ਹੀਦਾਂ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਣਗੀਆਂ ਅਤੇ ਪਹਿਲੀ ਅਕਤੂਬਰ ਨੂੰ ਸ਼ਾਮੀ ਛੇ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਰੈਣ ਸਬਾਈ ਕੀਰਤਨ ਦਰਬਾਰ ਹੋਣਗੇ ਤੇ ਦੋ ਅਕਤੂਬਰ ਨੂੰ ਸਵੇਰ ਦਾ ਦੀਵਾਨ ਹੋਏਗਾ, ਜਿਹੜਾ ਦੁਪਹਿਰੀ ਦੋ ਵਜੇ ਤੱਕ ਚੱਲਦਾ ਹੈ, ਸਵੇਰੇ ਅੱਠ ਵਜੇ ਤੋਂ ਲੈ ਕੇ, ਜਿਹਦੇ ਚ ਸੁਖਮਨੀ ਸਾਹਿਬ ਦੇ ਪਾਠ, ਕਵੀ ਦਰਬਾਰ, ਕੀਰਤਨ ਦਰਬਾਰ ਤੇ ਵਿਧਵਾ ਬੀਬੀਆਂ ਜਿਹੜੀਆਂ ਇਕੱਤੀ ਸੌ ਪਰਿਵਾਰ ਰਾਸ਼ਨ ਲੈ ਰਹੇ ਨੇ, ਉਹਨਾਂ ਨੂੰ ਕੁਝ ਨਾ ਕੁਝ ਆਪਾਂ ਕਦੀ ਸੂਟ ਜਾਂ ਐਤਕੀ ਕੁਝ ਨਾ ਕੁਝ ਸਮਾਨ ਵੰਡਿਆ ਜਾਂਦਾ ਹੈ। ਉਹ ਸਾਰੀਆਂ ਤਿਆਰੀਆਂ ਵਾਸਤੇ ਅੱਜ ਅਸੀਂ ਇੱਥੇ ਮੀਟਿੰਗ ਵਿੱਚ ਬੈਠੇ ਹਾਂ। ਸਤਿਗੁਰ ਮਿਹਰ ਕਰਨ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਪਹਿਲੀ ਦੋ ਅਕਤੂਬਰ ਨੂੰ ਸਾਰਿਆਂ ਨੇ ਦਰਸ਼ਨ ਦੇਣੇ ਆ ਭਲਾਈ ਕੇਂਦਰ ਵਿਖੇ ਤੇ ਸਤਾਈ, ਅਠਾਈ, ਉਨੱਤੀ, ਤੀਹ ਨੂੰ ਛੋਟੇ ਸ਼ਹੀਦਾਂ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਵਿੱਚ, ਜਿੱਥੇ ਰੋਜ਼ ਸ਼ਾਮ ਨੂੰ ਚੁਪਹਿਰਾ ਸਾਹਿਬ, ਚਾਰ ਚੁਪਹਿਰੇ ਵੀ ਹੋਣੇ ਆ ਦੋ ਵਜੇ ਤੋਂ ਛੇ ਵਜੇ ਤੱਕ, ਉਹਦੇ ਵਿੱਚ ਆਪਦੀ ਹਾਜ਼ਰੀਆਂ ਭਰ ਕੇ ਸਤਿਗੁਰ ਦੀਆਂ ਖੁਸ਼ੀਆਂ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।